ਸੋ ਪਿਆਰੇ ਦਰਸ਼ਕੋ, ਅੱਜ ਆਪਾਂ ਗੱਲ ਕਰ ਲੈਂਦੇ ਆ ਪ੍ਰੋਸਟੇਟ ਗਲੈਂਡ ਬਾਰੇ ਕਰ ਲੈਂਦੇ ਹਾਂ। So today's topic is prostatitis, hyperplasia, B P H। Prostate ਦੀ ਬਿਮਾਰੀ ਕੀ ਹੈ? ਪ੍ਰੋਸਟੇਟ ਗਲੈਂਡ ਹੁੰਦਾ ਕੀ ਹੈ? ਇਹਨੂੰ ਪੰਜਾਬੀ 'ਚ ਕਹਿੰਦੇ ਗਦੂਦਾਂ। ਸਿਆਣੀ ਉਮਰ 'ਚ ਪ੍ਰੋਬਲਮ ਆਂਦੀ ਹੈ, ਪੰਜਾਹ ਸਾਲ ਤੋਂ ਬਾਅਦ ਜ਼ਿਆਦਾ ਚਾਂਸਸ ਹੁੰਦੇ ਆ। ਪ੍ਰੋਸਟੇਟਾਈਟਸ ਦਾ ਮਤਲਬ ਕੀ ਹੈ? ਕਿ ਗਦੂਦ ਦੇ ਵਿੱਚ ਸੋਜਸ਼ ਹੋ ਜਾਣਾ, ਗਦੂਦ ਦਾ ਸਾਈਜ਼ ਵੱਡਾ ਹੋ ਜਾਣਾ। ਇਹ ਸਮਝੋ ਅਖਰੋਟ ਦੇ ਸਾਈਜ਼ ਦੀ ਹੁੰਦੀ ਹੈ, ਆਦਮੀਆਂ 'ਚ ਹੁੰਦੀ ਹੈ। ਸੋ ਇਹ ਤੋਂ ਪਹਿਲਾਂ ਕਿ ਪ੍ਰੋਸਟੇਟ ਦੀ ਪ੍ਰੋਬਲਮ ਆਵੇ, ਪ੍ਰੋਸਟੇਟ ਕੈਂਸਰ ਹੋ ਜਾਏ ਜਾਂ ਸਰਜਰੀ ਕਰਾਣੀ ਪੜੇ, ਤੁਸੀਂ ਮੇਰੇ ਨੰਬਰ ਦੇਖ ਰਹੇ ਹੋ ਲਗਾਤਾਰ ਸਕਰੀਨ ਤੇ। ਵੱਡਾ ਲੰਬਾ ਚੱਕਰ ਨਹੀਂ, ਸਿੰਪਲ ਕੈਪਸੂਲ, ਗੋਲੀ, ਟੇਬਲੇਟ ਖਾਣੀ, ਦਿਨ 'ਚ ਦੋ ਵਾਰੀ ਖਾਣੀ। ਬਿਮਾਰੀ ਸਰੀਰ ਦੀ ਕੋਈ ਹੋਵੇ, ਦਵਾਈ ਦੇਸੀ, ਇਲਾਜ ਦੇਸੀ, ਘਰ ਬੈਠੇ ਦਵਾਈ ਆਲ ਓਵਰ ਦੀ ਵਰਲਡ। ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ। ਮੈਂ ਹੂੰ ਡਾਕਟਰ ਕੁਮਾਰ। ਕੁਦਰਤੀ ਜੜੀ ਬੂਟਿਆਂ ਦੇ ਆਯੁਰਵੈਦਿਕ ਹੈਲਥ ਸੈਂਟਰ 'ਚ ਸਾਰੇ ਪਿਆਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। Welcome R K Holistic Herbal Health Centre. ਪਿਆਰੇ ਦਰਸ਼ਕੋ, ਨਵੇਂ ਸਾਲ ਦੀਆਂ ਮੁਬਾਰਕਾਂ। ਇੰਨੇ ਲੰਬੇ ਅਰਸੇ ਤੋਂ ਤੁਸੀਂ ਦੇਖ ਰਹੇ ਹੋ, ਹਰ ਵਾਰੀ ਗੱਲ ਕਰੀਦੀ ਹੈ ਵੀ ਬਿਮਾਰੀ ਸਰੀਰ ਦੀ ਕੋਈ ਹੋਵੇ, ਦਵਾਈ ਦੇਸੀ, ਇਲਾਜ ਦੇਸੀ, ਘਰ ਬੈਠੇ ਦਵਾਈ ਆਲ ਓਵਰ ਦੀ ਵਰਲਡ। ਗੱਲ ਮੇਰੇ ਨਾਲ ਤੁਹਾਡੀ ਹੁੰਦੀ ਹੈ। ਮੇਰੇ ਨਾਲ ਤੁਸੀਂ ਪੰਜਾਬੀ 'ਚ ਗੱਲ ਕਰੋ, ਹਿੰਦੀ 'ਚ ਜਾਂ ਇੰਗਲਿਸ਼ 'ਚ। ਸਰੀਰ ਦੀ ਬਿਮਾਰੀ ਤੋਂ ਭਾਵ ਭਾਵੇਂ ਸ਼ੂਗਰ ਹੋਵੇ, ਬਲੱਡ ਪ੍ਰੈਸ਼ਰ ਹੋਵੇ, ਕੋਲੇਸਟ੍ਰੋਲ ਹੋਵੇ, ਮੋਟਾਪਾ ਹੋਵੇ, ਸੈਕਸ ਪ੍ਰੋਬਲਮ ਹੋਵੇ, ਇੰਪੋਟੈਂਸੀ ਹੋਵੇ, ਪ੍ਰੋਸਟੇਟ ਪ੍ਰੋਬਲਮ ਹੋਵੇ, ਵਾਲ ਝੜਦੇ ਹੋਣ, ਕਨਸਟੀਪੇਸ਼ਨ, ਕਬਜ਼ ਹੋਵੇ, ਪੇਟ ਦਰਦ, ਗੋਡਾ ਦਰਦ, ਮੋਢਾ ਦਰਦ, ਆਰਥਰਾਈਟਸ, ਰਿਊਮੇਟਾਇਡ ਆਰਥਰਾਈਟਸ, ਗਾਊਟੀ ਆਰਥਰਾਈਟਸ, ਬਵਾਸੀਰ, ਸਕਿਨ ਪ੍ਰੋਬਲਮ ਕੋਈ, ਕਿੰਨੀ ਦੁਨੀਆ ਨੂੰ ਅਲਰਜੀ ਦੀ ਪ੍ਰੋਬਲਮ ਹੈ, ਰੈਸ਼ ਹੈ, ਸੋਰਾਇਸਿਸ ਹੈ, ਵਿਟੀਲਿਗੋ ਜਿਹਨੂੰ ਫਲਵੈਰੀ ਕਹਿੰਦੇ ਆ, ਨੇਰ ਚਾਨਣ, ਦਦਰਾਂ, ਚੰਬਲ, ਵਾਲ ਝੜਦੇ, ਸੀਕਰੀ ਹੈ, ਲਿਊਕੋਡਰਮਾ। ਸੋ ਇਹ ਸਿਰਫ ਬਿਮਾਰੀਆਂ ਦੇ ਨਾਮ ਇਸ ਕਰਕੇ ਲੈ ਰਹੇ ਹਾਂ ਕਿ ਜੇ ਅਸੀਂ ਅੱਜ ਸਪੋਜ਼ ਕਰੋ ਕੋਈ ਟੌਪਿਕ ਫੜਦੇ ਹਾਂ, ਉਹਦਾ ਇਹ ਨਹੀਂ ਮਤਲਬ ਕਿ ਅਸੀਂ ਉਸੇ ਚੀਜ਼ ਦਾ ਇਲਾਜ ਕਰਦੇ ਹਾਂ। ਇਹ ਮੈਨੂੰ ਹਰ ਵਾਰੀ ਇਲੈਬੋਰੇਟ ਇਸ ਕਰਕੇ ਕਰਨਾ ਪੈਂਦਾ ਕਿ some people are watching first time, so just for their knowledge that we treat each and everything by just supplements, by Ayurvedic line of treatment. Why? Because there is no side effect. So ਕੋਈ ਵੀ ਤੁਹਾਡੀ ਪ੍ਰੋਬਲਮ ਹੋਵੇ, ਤੁਸੀਂ you are most welcome to give me a call or leave the message or email me or text me, or even same numbers are on the WhatsApp. ਇਦਾਂ ਹੀ ਗੱਲ ਕਰਦੇ ਕਰਦੇ ਕੋਈ ਦਿਮਾਗ 'ਚ ਗੱਲ ਆ ਜਾਂਦੀ ਤੇ ਕੋਈ ਟੌਪਿਕ ਫੜ ਲਈਦਾ। ਇਸੇ ਕਰਕੇ ਤੁਹਾਨੂੰ ਫਿਰ ਦੱਸੀਏ ਕਿ ਜ਼ਿਆਦਾ ਦਵਾਈ ਜਿਹੜੀ ਮੇਰੀ ਹੈ, ਮਰਦਾਨਾ ਤਾਂ ਕਮਜ਼ੋਰੀ ਦੀ ਜਾਂਦੀ ਹੈ, ਸ਼ੂਗਰ ਦੀ, ਵਾਲ ਝੜਨ ਦੀ ਤੇ weight ਘਟਾਉਣ ਦੀ, ਇੱਥੇ ਤੱਕ ਕਿ ਅਸੀਂ ਹਾਈਟ ਵਧਾਉਣ ਦੀ ਵੀ ਦਵਾਈ ਦਿੰਦੇ ਹਾਂ। ਸੋ ਪਿਆਰੇ ਦਰਸ਼ਕੋ, ਅੱਜ ਆਪਾਂ ਗੱਲ ਕਰ ਲੈਂਦੇ ਹਾਂ ਪ੍ਰੋਸਟੇਟ ਗਲੈਂਡ ਬਾਰੇ ਕਰ ਲੈਂਦੇ ਹਾਂ। So today's topic is prostatitis, hyperplasia, B P H।
ਭਾਵੇਂ ਲੱਖਾਂ ਵਾਰੀ ਅਸੀਂ ਅੱਗੇ ਵੀ ਕਰ ਚੁੱਕੇ ਹਾਂ, ਪਰ ਹਜੇ ਵੀ ਕਈ ਵਾਰੀ ਹੈਰਾਨੀ ਹੁੰਦੀ ਹੈ, ਕਈ ਲੋਕ ਜਦੋਂ ਮੈਨੂੰ ਕਾਲ ਕਰੇ ਕਰਦੇ ਜੀ ਪਹਿਲੀ ਵਾਰੀ ਦੇਖਿਆ ਸੀ। ਹਾਲਾਂਕਿ ਹਰ ਹਫਤੇ ਤੁਸੀਂ ਮੈਨੂੰ ਗਲੋਬਲ ਪੰਜਾਬ ਤੇ ਫਰਾਈਡੇ, ਸੈਚਰਡੇ, ਸੰਡੇ ਦੇਖਦੇ ਆ ਰਹੇ ਹੋ, ਪਰ ਠੀਕ ਹੈ ਕਿ ਬਹੁਤੀ ਦੁਨੀਆ ਟੀਵੀ ਨਹੀਂ ਦੇਖਦੀ ਤੇ WhatsApp, sorry, Facebook ਜਾਂ YouTube ਤੇ ਦੇਖ ਲੈਂਦੇ ਆ। ਅੱਜ ਆਪਾਂ ਗੱਲ ਕਰੀਏ ਵੀ ਪ੍ਰੋਸਟੇਟ ਦੀ ਬਿਮਾਰੀ ਕੀ ਹੈ, ਪ੍ਰੋਸਟੇਟ ਗਲੈਂਡ ਹੁੰਦਾ ਕੀ ਹੈ। ਇਹਨੂੰ ਪੰਜਾਬੀ 'ਚ ਕਹਿੰਦੇ ਗਦੂਦਾਂ। ਸਿਆਣੀ ਉਮਰ 'ਚ ਇਹ ਪ੍ਰੋਬਲਮ ਆਉਂਦੀ ਹੈ, ਪੰਜਾਹ ਸਾਲ ਤੋਂ ਬਾਅਦ ਜ਼ਿਆਦਾ ਚਾਂਸਸ ਹੁੰਦੇ ਆ, ਪਰ ਕਈ ਮੈਂ ਬੜੀ ਵਾਰੀ ਅੱਗੇ ਕੇਸ 'ਚ ਦੱਸਿਆ ਵੀ ਯੰਗ ਯੰਗ ਮੁੰਡਿਆਂ 'ਚ ਵੀ ਦੇਖੀ ਆ, ਜਦ ਕਿ ਕੋਈ ਚਾਂਸ ਨਹੀਂ ਹੁੰਦਾ ਹਾਈਪਰਪਲੇਜ਼ੀਆ ਦਾ, ਬੀ ਪੀ ਐਚ ਦਾ ਯੰਗ ਮੁੰਡਿਆਂ 'ਚ। ਪੰਜਾਹ ਸਾਲ ਤੋਂ ਬਾਅਦ ਹੋਵੇ ਤੇ ਫਿਰ ਤੇ ਠੀਕ ਆ। ਤੇ ਹੁੰਦਾ ਕੀ ਹੈ ਜਦੋਂ ਸਪੋਜ਼ ਕਰੋ ਪ੍ਰੋਸਟੇਟ ਦੀ ਪ੍ਰੋਬਲਮ ਹੋਵੇ, ਪ੍ਰੋਸਟੇਟਾਈਟਸ ਦਾ ਮਤਲਬ ਕੀ ਹੈ ਕਿ ਗਦੂਦ ਦੇ ਵਿੱਚ ਸੋਜਸ਼ ਹੋ ਜਾਣੀ, ਗਦੂਦ ਦਾ ਸਾਈਜ਼ ਵੱਡਾ ਹੋ ਜਾਣਾ। ਇਹ ਸਮਝੋ ਅਖਰੋਟ ਦੇ ਸਾਈਜ਼ ਦੀ ਹੁੰਦੀ ਹੈ, ਆਦਮੀਆਂ 'ਚ ਹੁੰਦੀ ਹੈ, ਪ੍ਰੋਸਟੇਟ ਗਲੈਂਡ ਹੈ। ਕੰਮ ਇਹਦਾ ਕੀ ਹੁੰਦਾ ਸਮਝੋ ਵੀ ਤੁਸੀਂ ਪੰਜਾਬੀ 'ਚ ਸੌਖਾ ਜਿਹਾ ਹੀ ਸਮਝੋ ਕਿ ਵੀਰਜ ਬਣਾਉਣਾ ਇਹਦਾ ਹੀ ਕੰਮ ਹੈ, ਜਦ ਕਿ ਵੀਰਜ ਬਣਾਉਣ ਦੇ ਵਿੱਚ ਟੈਸਟੀਕਲਸ ਦਾ ਵੀ ਕੰਮ ਹੁੰਦਾ ਤੇ ਪ੍ਰੋਸਟੇਟ ਗਲੈਂਡ ਦਾ ਵੀ ਕੰਮ ਹੁੰਦਾ। ਪ੍ਰੋਸਟੇਟ ਗਲੈਂਡ ਜਦੋਂ ਤੁਹਾਡਾ ਵੀਰਜ ਨਿਕਲਦਾ, ਇਹ 'ਚ ਜਿਹੜੀ ਸਕ੍ਰੀਸ਼ਨ ਜਾਂ ਫਲੂਇਡ ਹੁੰਦਾ ਉਹ ਸਮਝੋ ਨਾਲ ਪ੍ਰੋਸਟੇਟ ਗਲੈਂਡ ਦਾ ਹੱਥ ਹੁੰਦਾ। ਅੱਛਾ, ਕਾਰਨ ਇਹਦੇ 'ਚ ਇੱਕ ਤਾਂ ਉਮਰ ਨਾਲ ਫਰਕ ਪੈਂਦਾ, ਕੋਈ ਇਨਫੈਕਸ਼ਨ ਹੋਵੇ ਤਾਂ ਫਰਕ ਪੈ ਜਾਂਦਾ, ਕੋਈ ਸੋਜਸ਼ ਹੋਵੇ ਤਾਂ ਫਰਕ ਪੈ ਜਾਂਦਾ। ਤੁਹਾਡਾ ਫਰਜ਼ ਬਣਦਾ ਤੁਸੀਂ ਆਪਣੇ ਡਾਕਟਰ ਕੋਲ ਜਦੋਂ ਜਾਂਦੇ ਹੋ, ਈਵਨ ਕਿ ਤੁਹਾਡੇ ਬਲੱਡ ਵਰਕ ਦੇ ਵਿੱਚ ਵੀ ਪਤਾ ਲੱਗ ਜਾਂਦਾ ਉਹਨਾਂ ਨੂੰ ਵੀ ਪ੍ਰੋਸਟੇਟ ਦਾ ਕੋਈ ਪ੍ਰੋਬਲਮ ਆ ਰਹੀ ਹੈ। ਫਿਰ ਉਹ ਕਈ ਵਾਰੀ ਗੁੱਦਾ 'ਚ ਪਾ ਕੇ ਚੈੱਕ ਕਰਦੇ ਆ। ਇਸ ਕਰਕੇ ਤੁਸੀਂ ਬਲੱਡ ਵਰਕ ਕਰਾਓ, ਜੇ ਕੋਈ ਤੁਹਾਡਾ ਡਾਕਟਰ ਦੱਸਦੇ ਆ ਉਹ ਤੁਹਾਨੂੰ ਗੁਦਾ ਥਾਣੀ ਚੈੱਕ ਕਰਕੇ ਦੱਸਦੇ ਆ, ਜਾਂ ਫਿਰ ਅਲਟਰਾਸਾਊਂਡ ਕਰਨਗੇ। ਜੇ ਪ੍ਰੋਸਟੇਟ ਦੀ ਪ੍ਰੋਬਲਮ ਹੈ ਤੇ ਐਲੋਪੈਥੀ ਦੀ ਦਵਾਈ ਖਾਂਦਿਆਂ ਸਾਰੀ ਉਮਰ ਲੰਘ ਜਾਣੀ ਹੈ, ਨਹੀਂ ਤੇ ਫਿਰ ਉਹਨਾਂ ਨੇ ਕਹਿਣਾ ਵੀ ਸਰਜਰੀ ਕਰਤੇ। ਇੱਕ ਗੱਲ ਯਾਦ ਰੱਖਣਾ, ਜੇ ਪ੍ਰੋਸਟੇਟ ਕਰਾ ਲਿਆ, ਸਰਜਰੀ ਕਰਾ ਲਏ, ਤੇ ਫਿਰ ਤੁਸੀਂ ਸੈਕਸ ਨਹੀਂ ਕਰ ਸਕਦੇ। ਉਹਨਾਂ ਨੇ ਉਸੇ ਵੇਲੇ ਕਹਿ ਦੇਣਾ ਜੀ ਤੁਸੀਂ ਹੁਣ ਨੌ ਮਹੀਨੇ ਨਹੀਂ ਸੈਕਸ ਕਰ ਸਕਦੇ, ਪਰ ਮੈਂ ਉਹ ਕੇਸਿਸ ਡੀਲ ਕਰ ਰਿਹਾ ਜਿਹੜੇ ਕਹਿੰਦੇ ਨੌ ਨੌ ਸਾਲ ਹੋ ਗਏ ਅਸੀਂ ਸੈਕਸ ਨਹੀਂ ਕਰ ਸਕੇ। ਸੋ ਇਹ ਤੋਂ ਪਹਿਲਾਂ ਕਿ ਪ੍ਰੋਸਟੇਟ ਦੀ ਪ੍ਰੋਬਲਮ ਆਵੇ, ਪ੍ਰੋਸਟੇਟ ਕੈਂਸਰ ਹੋ ਜਾਏ ਜਾਂ ਸਰਜਰੀ ਕਰਾਣੀ ਪੜੇ, ਤੁਸੀਂ ਮੇਰੇ ਨੰਬਰ ਦੇਖ ਰਹੇ ਹੋ ਲਗਾਤਾਰ ਸਕਰੀਨ ਤੇ। ਹੁੰਦਾ ਕੀ, ਤੁਹਾਨੂੰ ਲੱਛਣ ਕੀ ਪਤਾ ਲੱਗਣਗੇ? ਪਹਿਲਾਂ ਤੇ ਪ੍ਰੋਸਟੇਟ ਗਲੈਂਡ ਜੇ ਵੱਧ ਜਾਏ ਤੇ ਨਲਾਂ 'ਚ ਦਰਦ ਰਹਿਣ ਲੱਗ ਜਾਏਗੀ। ਲੋਅਰ ਐਬਡੋਮਨ, ਪੇਟ ਦੇ ਨਿਚਲੇ ਹਿੱਸੇ 'ਚ between the scrotum and the anus ਦਰਦ ਰਹਿਣ ਲੱਗ ਜਾਏਗੀ। ਸਮਝੋ ਪੰਜਾਬੀ 'ਚ ਵੀ ਨਲਾਂ 'ਚ ਭਾਰ ਪੈਣ ਲੱਗ ਜਾਏਗਾ। ਦੂਸਰਾ, ਬਾਰ-ਬਾਰ ਪਿਸ਼ਾਬ ਕਰਨ ਨੂੰ ਦਿਲ ਕਰਦਾ, feel like to micturate again and again, ਬਾਰ-ਬਾਰ ਤੁਹਾਨੂੰ ਪਿਸ਼ਾਬ ਦੀ ਹਾਜਤ ਹੁੰਦੀ ਆ। ਕਈ ਵਾਰੀ ਇਨਫੈਕਸ਼ਨ ਜ਼ਿਆਦਾ ਹੋ ਜਾਏ ਤੇ ਪਿਸ਼ਾਬ 'ਚ ਪਸ ਵੀ ਆ ਜਾਂਦੀ ਆ, ਜ਼ਖਮ ਹੋ ਜਾਏ ਤੇ ਪਿਸ਼ਾਬ 'ਚ ਬਲੱਡ ਵੀ ਆ ਜਾਂਦਾ। ਇਹ ਡਿਪੈਂਡ ਕਰਦਾ ਕਿ ਸੋਜਸ਼ ਕਿੰਨੀ ਹੈ, ਪਰ ਇਹ ਚੀਜ਼ ਹੌਲੀ-ਹੌਲੀ ਕਈ ਸਾਲ ਲੱਗ ਜਾਂਦੇ ਆ। ਪੇਸ਼ੈਂਟ ਵਿਚਾਰਾ ਸਫਰ ਕਰਦਾ ਰਹਿੰਦਾ, ਇਲਾਜ ਨਹੀਂ ਕਰਦੇ, ਡਾਕਟਰ ਨੂੰ ਦੱਸਦੇ ਨਹੀਂ, ਸ਼ਰਮਾਂਦੇ ਰਹਿੰਦੇ ਆ। ਫਿਰ ਇਹਦੇ ਨਾਲ ਨਾਮਰਦਾਨਗੀ ਆ ਜਾਂਦੀ, ਤਦ ਤੱਕ ਇਹ ਪਹੁੰਚ ਜਾਂਦੀ ਹੈ ਕੈਂਸਰ ਦੀ ਸਟੇਟ 'ਚ। ਔਰ ਜੇ ਕੈਂਸਰ ਦੀ, ਜਦ ਕਿ ਪ੍ਰੋਸਟੇਟ ਕੈਂਸਰ ਨਾਲ ਵੀ ਬਹੁਤ ਡੈਥਸ ਹੋ ਰਹੀਆਂ, ਜਿੱਦਾਂ ਬ੍ਰੈਸਟ ਕੈਂਸਰ ਨਾਲ ਕਿੰਨੀਆਂ ਲੇਡੀਜ਼ ਦੀ ਡੈਥਸ ਹੋਈਆਂ। ਹਰ ਚੀਜ਼ ਦਾ ਇਲਾਜ ਜ਼ਰੂਰੀ ਨਹੀਂ ਵੀ ਸਰਜਰੀ ਕਰਾਉਣੀ ਹੈ।
ਦੇਸੀ ਦਵਾਈ ਜਿਹੜੇ ਤੁਹਾਨੂੰ ਦੱਸਿਆ ਕਿ ਪ੍ਰੋਸਟੇਟ ਦੀ ਜਿੱਡੀ ਮਰਜ਼ੀ ਵੱਡੀ ਪ੍ਰੋਬਲਮ ਹੋਵੇ, ਤੁਸੀਂ ਦੋ ਚਾਰ ਮਹੀਨੇ ਦਵਾਈ ਖਾਓ, ਉਹ ਵੀ ਜੇ ਬਹੁਤ ਜ਼ਿਆਦਾ। ਫਿਰ ਮਜ਼ੇਦਾਰ ਗੱਲ ਇਹ ਹੈ, ਗਾਰੰਟੀ ਇਸ ਗੱਲ ਦੀ ਹੈ ਕਿ ਪ੍ਰੋਸਟੇਟ ਦੀ ਟਰੀਟਮੈਂਟ ਕਰ ਰਹੇ ਹਾਂ, ਫਾਇਦਾ ਮਰਦਾਨਾ ਤਾਕਤ ਵੱਲ ਵੀ ਸ਼ਰਤੀ ਹੈ। ਜਿਨ੍ਹਾਂ ਨੂੰ ਪ੍ਰੋਸਟੇਟ ਦੀ ਪ੍ਰੋਬਲਮ ਹੈ, ਉਹਨਾਂ ਨੂੰ ਨਾ ਮਰਦਾਨਗੀ ਵੀ ਹੁੰਦੀ ਹੈ, ਕਿਉਂਕਿ ਉਹ ਫਿਰ ਵੀਰਜ ਪੂਰੀ ਤਰ੍ਹਾਂ ਨਿਕਲਦਾ ਨਹੀਂ। ਕਿੱਦਾਂ? ਕਿਉਂਕਿ ਪ੍ਰੋਸਟੇਟ ਇੱਕ ਗਲੈਂਡ ਹੈ, ਬਲੈਡਰ ਦੇ ਪਿੱਛੇ ਪਿਆ ਹੁੰਦਾ, ਉਹ ਬਲੈਡਰ ਤੇ ਉਹਦਾ ਪ੍ਰੈਸ਼ਰ ਪੈਂਦਾ ਤੇ ਤੁਹਾਡਾ ਦਿਲ ਕਰਦਾ ਪਿਸ਼ਾਬ ਕਰੀਏ। ਕਈ ਵਾਰੀ you cannot even pass the urine, ਇੰਨੀ ਪ੍ਰੋਬਲਮ ਹੁੰਦੀ ਹੈ ਕਿ ਪਿਸ਼ਾਬ ਆਇਆ, ਤੁਸੀਂ ਖੜੇ ਵੀ ਹੋ ਕੇ ਕਰ ਰਹੇ ਹੋ, ਪਰ ਪਿਸ਼ਾਬ ਨਿਕਲ ਨਹੀਂ ਰਿਹਾ, ਕਿਉਂਕਿ ਉਹ ਜਿਹੜੀ ਪ੍ਰੋਸਟੇਟ ਗਲੈਂਡ ਹੈ ਬਲੈਡਰ ਦੇ ਅੱਗੇ ਆ ਕੇ ਰੁਕਾਵਟ ਕਰ ਰਹੀ ਹੈ। ਕਈ ਵਾਰੀ ਫਿਰ ਡਾਕਟਰ ਕੈਥੀਟਰ ਪਾ ਕੇ ਪਿਸ਼ਾਬ ਕੱਢਦੇ। ਇਸ ਕਰਕੇ ਕੋਸ਼ਿਸ਼ ਤੇ ਇਹ ਹੀ ਕਰੋ ਕਿ ਜੇ ਬੈਠੇ ਬੈਠੇ ਪਿਸ਼ਾਬ ਨਹੀਂ ਆ ਰਿਹਾ ਤੇ ਖੜੇ ਹੋ ਕੇ ਕਰ ਲਓ, ਪੇਟ ਅੰਦਰ ਕਰੋ, ਐਕਸਰਸਾਈਜ਼ ਕਰੋ, ਕਪਾਲਭਾਤੀ ਕਰ ਲਿਆ ਕਰੋ, ਨਹੀਂ ਤੇ ਟੱਬ ਬਾਥ ਕਹਿੰਦੇ, ਟੱਬ 'ਚ ਬਹਿ ਕੇ ਪਿਸ਼ਾਬ ਕਰੋ। ਇਹਦਾ ਮਤਲਬ ਇਹ ਹੈ ਕਿ ਇੱਥੇ ਤੱਕ ਨੌਬਤ ਹੀ ਨਾ ਆਵੇ। ਜੇ ਤੁਹਾਨੂੰ ਮਹਿਸੂਸ ਹੋ ਰਿਹਾ ਕਿ ਨਲਾਂ 'ਚ ਦਰਦ ਹੋ ਰਹੀ ਹੈ, ਸਕਰੋਟਮ 'ਚ ਐਜ਼ ਐਨਸ ਦੇ ਕੋਲ ਵੀ ਦਰਦ ਹੋ ਰਹੀ ਹੈ, ਇੱਥੇ ਤੱਕ ਕਿ ਕਈ ਵਾਰੀ ਲੈਟਰਿਨ ਵੀ ਬਾਰ-ਬਾਰ ਆਉਣ ਲੱਗ ਜਾਂਦੀ, ਕਿਉਂਕਿ ਗਲੈਂਡ ਦਾ ਭਾਰ ਜੇ ਉੱਪਰ ਨੂੰ ਪਏਗਾ ਤਾਂ ਪਿਸ਼ਾਬ ਰੁਕੇਗਾ, ਪਿੱਛੇ ਨੂੰ ਪਏਗਾ ਤਾਂ ਲੈਟਰਿਨ ਦੀ ਹਾਜਤ ਹੋਏਗੀ। ਬੋਥ ਥਿੰਗਸ ਵੀ ਪਿਸ਼ਾਬ ਬਾਰ-ਬਾਰ ਆਉਣਾ, ਲੈਟਰਿਨ ਦੀ ਬਾਰ-ਬਾਰ ਹਾਜਤ ਹੋਣੀ। ਪਰ ਹੋਏਗਾ ਕਿ ਪਿਸ਼ਾਬ ਜੇ ਆ ਵੀ ਆਏਗਾ ਤੇ ਖੁੱਲ੍ਹ ਕੇ ਨਹੀਂ ਆਉਂਦਾ, ਮਤਲਬ ਧਾਰ ਨਹੀਂ ਵੱਜਦੀ, ਥੋੜ੍ਹਾ ਥੋੜ੍ਹਾ ਬੂੰਦ ਬੂੰਦ ਕਰਕੇ ਆਉਂਦਾ। ਪਿਆਰੇ ਦਰਸ਼ਕੋ, ਇਹ ਜ਼ਿਆਦਾ ਕਾਰਨ ਹੁੰਦਾ ਓਲਡ ਸਟੇਜ ਦੇ ਵਿੱਚ ਜਾਂ ਸੋਜਸ਼ ਦੇ ਵਿੱਚ ਜਾਂ ਇਨਫੈਕਸ਼ਨ ਦੇ ਵਿੱਚ। ਜਦੋਂ ਕਿਸੇ ਨੂੰ ਇਸ ਤਰ੍ਹਾਂ ਫੀਲ ਹੋਣ ਲੱਗ ਜੇ ਕਿ ਮੈਨੂੰ ਪਿਸ਼ਾਬ ਤਾਂ ਮੈਂ ਕਰਨ ਜਾਂਦਾ, ਆਂਦਾ ਵੀ ਹੈ, ਲੇਕਿਨ ਬਲੈਡਰ ਪੂਰਾ ਨਹੀਂ ਖਾਲੀ ਹੁੰਦਾ, ਦਾ ਰੀਜ਼ਨ is ਕਿ because of the inflammation of the prostate gland, it puts a pressure on the bladder and it still retains the urine inside the bladder. Urethra ਦੇ ਵਿੱਚ ਪ੍ਰੋਬਲਮ ਆਏਗੀ, ਬਲੈਡਰ 'ਚ ਪ੍ਰੋਬਲਮ ਆਏਗੀ, ਇਹ ਪਿਸ਼ਾਬ ਅੰਦਰ ਜੇ ਰਹੇਗਾ ਇਨਫੈਕਸ਼ਨ ਵਧੇਗੀ। ਕੋਸ਼ਿਸ਼ ਇਹੀ ਹੁੰਦੀ ਹੈ ਕਿ ਪਿਸ਼ਾਬ ਖੁੱਲ੍ਹ ਕੇ ਆ ਜੇ, ਹਾਜਤ ਹੋ ਜੇ, ਦਿਨ 'ਚ ਦੋ ਵਾਰੀ ਆਏ ਜਾਂ ਤਿੰਨ ਵਾਰੀ, ਵੈਲ it depends ਕਿ ਤੁਸੀਂ ਕਿੰਨਾ ਲਿਕੁਇਡ ਪੀਂਦੇ ਹੋ। ਤੇ ਜਦੋਂ ਵੀ ਪਿਸ਼ਾਬ ਦੀ ਰੁਕਾਵਟ ਜ਼ਿਆਦਾ ਹੋਵੇ, ਨਲਾਂ 'ਚ ਦਰਦ ਹੋਵੇ, ਤੁਹਾਡੇ ਬਲੱਡ ਟੈਸਟ ਜਾਂ ਐਕਸ-ਰੇ 'ਚ ਜਾਂ ਅਲਟਰਾਸਾਊਂਡ 'ਚ ਜਾਂ ਜਦੋਂ ਪਰ ਐਨਸ ਨੂੰ ਕਹਿੰਦੇ ਆ ਵੀ ਗੁਦਾ 'ਚ ਪਾ ਕੇ ਜੇ ਚੈੱਕ ਕਰਕੇ ਤੁਹਾਡੇ ਡਾਕਟਰ ਨੇ ਦੱਸਿਆ ਵੀ it is a hyperplasia, it is a B P H, benign prostate hyperplasia, ਮਤਲਬ ਕਿ ਪ੍ਰੋਸਟੇਟ ਦੀ ਪੰਜਾਬੀ ਚ ਇਹਨੂੰ ਕਹਿੰਦੇ ਗਦੂਦਾਂ ਦੀ ਸੋਜਸ਼ ਹੋ। ਅੱਛਾ, ਇਹਦੇ ਚ ਦੇਸੀ ਦਵਾਈ, ਕੋਈ ਵੱਡਾ ਲੰਬਾ ਚੱਕਰ ਨਹੀਂ, ਸਿੰਪਲ ਕੈਪਸੂਲ ਗੋਲੀ ਟੇਬਲੇਟ ਖਾਣੀ, ਦਿਨ ਚ ਦੋ ਵਾਰੀ ਖਾਣੀ। ਪਿਸ਼ਾਬ ਜਿਹੜਾ ਰੁਕਾਵਟ ਹੋ ਕੇ ਆਂਦਾ ਉਹ ਖੁੱਲ੍ਹ ਕੇ ਆਏਗਾ, ਜਿਹੜਾ ਪ੍ਰੈਸ਼ਰ ਪੈਂਦਾ ਨਲਾਂ 'ਚ ਦਰਦ ਹੁੰਦੀ ਉਹ ਠੀਕ ਹੋ ਜਾਏਗੀ। ਜਿਹੜੀ loss of vigour and vitality ਹੈ, ਲਾਸ ਆਫ ਸੀਮਨ ਡੈਂਸਿਟੀ ਹੈ, ਉਹ ਕਿਉਂਕਿ ਪ੍ਰੋਸਟੇਟ ਨੇ ਸੀਮਨ ਗਾੜਾ ਕਰਨਾ, ਉਹ ਵੀ ਸਾਡੀ ਦੇਸੀ ਦਵਾਈ ਨਾਲ। ਇੱਕ ਪੰਥ ਦੋ ਕਾਜ। ਹਰ ਵਾਰੀ ਤੁਸੀਂ ਮੇਰੇ ਲੈਕਚਰ 'ਚ ਸੁਣਦੇ ਆ ਰਹੇ ਹੋ ਕਿ ਦੇਸੀ ਦਵਾਈ ਦਾ ਇੱਕੋ ਹੀ ਫਾਇਦਾ ਕਿ ਇਲਾਜ ਇੱਕ ਕਰ ਰਹੇ ਹਾਂ, ਔਰ ਫਾਇਦੇ ਦਸ ਬੰਨੇ ਕਰ ਰਹੇ ਹਾਂ। ਪ੍ਰੋਸਟੇਟ ਦੀ ਦਵਾਈ ਦੇ ਰਹੇ ਹਾਂ, ਫਾਇਦਾ ਮਰਦਾਨਾ ਤਾਕਤ ਵੱਲ ਹੋ ਰਿਹਾ। ਜਿੰਨੀ ਦੁਨੀਆ ਤੁਸੀਂ ਦੇਖੋ ਪ੍ਰੋਸਟੇਟ ਦੀਆਂ ਦਵਾਈਆਂ ਖਾਂਦੇ ਆ, ਉਹ ਫਿਰ ਡਾਕਟਰ ਤੁਹਾਨੂੰ ਕਹਿੰਦੇ ਜੀ ਹੁਣ ਸਾਲ ਦੋ ਸਾਲ ਖਾ ਲਈ ਹੈ, ਲੇਕਿਨ ਨਹੀਂ ਤਾਂ ਫਿਰ ਸਰਜਰੀ ਕਰਦੇ ਆ। ਜੇ ਸਰਜਰੀ ਤੋਂ ਬਚਣਾ ਹੈ, ਜੇ ਸਾਈਡ ਇਫੈਕਟ ਤੋਂ ਬਚਣਾ ਹੈ, ਜੇ ਲੰਬੇ ਸਮੇਂ ਤੱਕ ਦਵਾਈ ਨਹੀਂ ਖਾਣੀ, ਦੇਸੀ ਦਵਾਈ ਖਾਓ, ਨਹੀਂ ਤੇ ਦੇਸੀ ਨੁਸਖੇ ਤਾਂ ਘਰ ਬੈਠੇ ਕਈ ਐਸੇ ਜਿਹੜੇ ਤੁਸੀਂ ਠੀਕ ਕਰ ਸਕਦੇ ਹੋ। ਪੰਪਕਿਨ ਸੀਡ ਖਾਇਆ ਕਰੋ, ਪੰਪਕਿਨ ਸੀਡ ਇਹਦੇ ਲਈ ਬੜਾ ਅੱਛਾ। ਟੱਬ ਬਾਥ ਕਰਿਆ ਕਰੋ, ਸਿਟ ਬਾਥ ਕਰਿਆ ਕਰੋ, ਯੋਗਾ ਕਰੋ, ਐਕਸਰਸਾਈਜ਼ ਕਰੋ, ਭਾਰ ਘਟਾਓ, ਪੇਟ ਘਟਾਓ, weight ਘਟਾਓ, ਪਾਣੀ ਪੀਓ, ਖੁੱਲ੍ਹ ਕੇ ਪੀਓ, ਕ੍ਰੇਨਬੈਰੀ ਜੂਸ ਪੀ ਲਓ, ਐਲੋਵੇਰਾ ਜੂਸ ਪੀ ਲਓ। ਇਹ ਚੀਜ਼ਾਂ ਤੁਸੀਂ ਆਪ ਕਰ ਸਕਦੇ ਹੋ। ਲੇਕਿਨ ਸਾਡੀ ਦਵਾਈ ਭਾਵੇਂ ਮੈਂ ਦੱਸਿਆ ਅਸੀਂ ਤੁਹਾਨੂੰ ਸਪੋਜ਼ ਕਰੋ ਜੇ ਅਸੀਂ ਅਰਥਰਾਈਟਸ ਦੀ ਦੇ ਰਹੇ ਹਾਂ ਤਾਂ ਵੀ ਗਾਊਟ ਵੱਲ ਫਾਇਦਾ, ਗਾਊਟ ਦੀ ਦੇ ਰਹੇ ਹਾਂ ਅਰਥਰਾਈਟਸ ਵੱਲ ਫਾਇਦਾ, ਇਹ ਦੋਨਾਂ ਚੀਜ਼ਾਂ ਦੀ ਦਵਾਈ ਦੇ ਰਹੇ ਹਾਂ ਕੋਲੇਸਟ੍ਰੋਲ ਵਾਲਾ ਫਾਇਦਾ, ਕੋਲੇਸਟ੍ਰੋਲ ਦੀ ਦਵਾਈ ਦੇ ਰਹੇ ਹਾਂ ਅਰਥਰਾਈਟਸ ਵਾਲਾ ਫਾਇਦਾ, ਅਰਥਰਾਈਟਸ ਦੀ ਦਵਾਈ ਦੇ ਰਹੇ ਹਾਂ ਕੋਲੇਸਟ੍ਰੋਲ ਵਾਲਾ ਫਾਇਦਾ। ਕਈ ਵਾਰੀ ਇਹਨਾਂ ਚੀਜ਼ਾਂ ਦਾ ਕਾਰਨ ਵੀ ਕੋਲੇਸਟ੍ਰੋਲ ਬਣ ਜਾਂਦਾ। ਸੋ ਪਿਆਰੇ ਦਰਸ਼ਕੋ, ਜਿਹੜਾ ਅੱਜ ਟੌਪਿਕ ਫੜਿਆ ਸੀ ਗਦੂਦਾਂ, prostate gland, prostatitis, B P H, prostate cancer, ਇਹਨਾਂ ਚੀਜ਼ਾਂ ਦਾ ਇਲਾਜ ਅਸੀਂ ਸ਼ਰਤੀਆ ਆਯੁਰਵੈਦਿਕ ਤਰੀਕੇ ਨਾਲ, ਡਿਪੈਂਡ ਕਰਦਾ ਕਿੰਨੀ hypertrophy of the prostate gland ਹੈ, ਗਦੂਦ ਕਿੰਨੀ ਸੋਜ ਪੈ ਗਈ ਜਾਂ ਗਦੂਦ ਕਿੰਨੀ ਕੁ ਵੱਡੀ ਹੋਈ ਹੈ। ਤਾਂ ਹੀ ਉਹ ਕਹਿੰਦੇ ਨਾ ਦੇਸੀ ਦਵਾਈ ਦੇ ਨਾਲ ਕੰਸਟ੍ਰਿਕਸ਼ਨ ਹੁੰਦੀ, ਹੌਲੀ ਹੌਲੀ ਕੀ ਹੋਏਗਾ ਉਹ ਗਦੂਦ ਆਪਣੀ ਨਾਰਮਲ ਲੈਵਲ ਤੇ ਆ ਜਾਏਗੀ। ਗਦੂਦ ਦੀ ਸ਼ਕਲ ਤੁਸੀਂ ਦੇਖ ਰਹੇ ਹੋਗੇ, ਤੁਹਾਨੂੰ ਟੀਵੀ ਤੇ ਨਜ਼ਰ ਆ ਰਹੀ ਹੋਏਗੀ ਕਿ ਪ੍ਰੋਸਟੇਟ ਗਲੈਂਡ ਨਾਰਮਲ ਦਾ ਸਾਈਜ਼ ਕੀ ਹੈ ਤੇ ਜਿਹੜਾ ਵਧਿਆ ਉਹਦਾ ਸਾਈਜ਼। ਇਸ ਕਰਕੇ ਜੇ ਤੁਹਾਨੂੰ ਲੱਗੋ ਪਿਸ਼ਾਬ ਨਾਲ ਪਸ ਆ ਰਹੀ ਹੈ, ਪਿਸ਼ਾਬ ਨਾਲ ਵੀਰਜ ਆ ਰਿਹਾ, ਪਿਸ਼ਾਬ ਨਾਲ ਬਲੱਡ ਆ ਰਿਹਾ, ਪਿਸ਼ਾਬ ਖੁੱਲ੍ਹ ਕੇ ਨਹੀਂ ਆ ਰਿਹਾ, ਪਿਸ਼ਾਬ ਰੁੱਕ ਕੇ ਆ ਰਿਹਾ, ਬਾਰ-ਬਾਰ ਪਿਸ਼ਾਬ ਕਰਨਾ ਪੈ ਰਿਹਾ, ਰਾਤ ਬਾਰ-ਬਾਰ ਉੱਠਣਾ ਪੈ ਰਿਹਾ, ਨੀਂਦ ਡਿਸਟਰਬ ਹੋ ਰਹੀ ਹੈ, ਤੇ ਹਮੇਸ਼ਾ ਹੀ ਆਪਣੇ ਡਾਕਟਰ ਕੋਲ ਜਾਓ, ਚੈੱਕ ਕਰਾਓ, ਤੁਹਾਨੂੰ ਦੱਸੋ ਤੇ ਉਹਨਾਂ ਕਹਿਣਾ ਵੀ ਤੁਹਾਡਾ ਹੋ ਸਕਦਾ ਪ੍ਰੋਸਟੇਟ ਹੈ। ਜ਼ਿਆਦਾ ਚਾਂਸਸ ਪੰਜਾਹ ਸਾਲ ਤੋਂ ਬਾਅਦ ਹੁੰਦੇ ਆ ਜਾਂ ਅੱਸੀ ਅੱਸੀ ਸਾਲ ਦੀ ਉਮਰ 'ਚ ਇਹ ਕੰਮਾਂ ਹੁੰਦਾ ਹੈ। ਲੇਕਿਨ ਜੇ ਸਪੋਜ਼ ਕਰੋ ਚਾਲੀ ਪੰਜਾਹ ਸਾਲ ਦੇ ਵਿੱਚ ਵੀ ਇਹ ਹੋਣ ਲੱਗੇ ਤਾਂ ਇਹਦਾ ਮਤਲਬ ਹੈ ਚਾਂਸਸ ਹੈਗੇ ਪ੍ਰੋਸਟੇਟ ਦੀ ਗਦੂਦ ਨਾ ਵਧਿਆ ਹੋਵੇ। ਤੁਹਾਨੂੰ ਇਹ ਦੱਸਿਆ ਕਿ ਕੈਂਸਰ ਤੱਕ ਦਾ ਇਲਾਜ ਆਯੁਰਵੇਦ 'ਚ ਹੈ, ਭਾਵੇਂ ਅਸੀਂ ਕਿਸੇ ਤਰੀਕੇ ਵੀ ਟਰੀਟਮੈਂਟ ਕਰੀਏ। ਔਰ ਫਿਰ ਤੁਹਾਨੂੰ ਬੜਾ ਸੌਖਾ ਵੀ ਕੈਪਸੂਲ ਔਰ ਟੈਬਲੇਟ ਫਾਰਮ ਦੇ ਵਿੱਚ, ਜਾਂ ਤੁਹਾਨੂੰ ਮੈਂ ਦੱਸਿਆ ਵੀ ਪੰਪਕਿਨ ਸੀਡ ਖਾਇਆ ਕਰੋ। ਪੰਪਕਿਨ ਸੀਡ ਤੁਹਾਡੇ ਸਾਡੇ ਕੋਲੋਂ ਇਹ ਪੰਪਕਿਨ ਸੀਡ ਤੁਹਾਨੂੰ capsule, tablet, soft gel form 'ਚ ਵੀ ਮਿਲ ਸਕਦੇ ਆ, ਪਰ ਤੁਸੀਂ ਨੈਚੁਰਲ ਖਾ ਲਿਆ ਕਰੋ। ਇੱਦਾਂ ਦੇ ਫਰੂਟਸ, ਵੈਜੀਟੇਬਲ ਠੀਕ ਆ, ਕ੍ਰੇਨਬੈਰੀ ਜੂਸ ਲਓ, ਐਲੋਵੇਰਾ ਜੂਸ ਲਓ, ਤ੍ਰਿਫਲਾ ਜੂਸ ਲਓ, ਕਬਜ਼ ਨਾ ਰਹਿਣ ਦਿਓ, ਪੇਟ ਰੋਜ਼ ਸਾਫ਼ ਕਰੋ। ਕਬਜ਼ ਦੇ ਵੀ ਅੱਗੋਂ ਸੌ ਬਿਮਾਰੀਆਂ, ਕਿਸੇ ਨੂੰ ਕਬਜ਼ ਰਵੇ ਤੇ ਉਹਦੇ ਕਰਕੇ ਵੀ ਨਲਾਂ ਤੇ ਭਾਰ ਪੈਂਦਾ, ਪੇਟ 'ਚ ਗੈਸ ਹੁੰਦੀ, ਸਿਰ ਨੂੰ ਗੁਬਾਰ ਚੜ੍ਹਦਾ, ਬਲੱਡ ਪ੍ਰੈਸ਼ਰ ਵਧਣ ਲੱਗ ਜਾਂਦਾ। ਕਬਜ਼ ਸੌ ਬਿਮਾਰੀਆਂ ਦੀ ਜੜ੍ਹ ਹੈ।
ਹਮੇਸ਼ਾ ਹੀ ਸੁੱਤੇ ਉੱਠਦੇ ਟਾਇਲਟ ਜਿਹੜੀ ਆਪਣੇ ਆਪ ਆਵੇ, ਸੌਫਟ ਆਵੇ, ਸਿਲੰਡਰ ਫਾਰਮ ਚ ਆਵੇ, ਜ਼ੋਰ ਨਾ ਲਾਣਾ ਪਵੇ ਤੁਹਾਨੂੰ। ਕੋਈ ਇਹ ਨਹੀਂ ਵੀ ਪੰਦਰਾਂ ਵੀਹ ਮਿੰਟ ਟਾਇਲਟ 'ਚ ਬਹਿਣਾ, ਉੱਠਦਿਆਂ ਹੀ ਦੋ ਮਿੰਟ 'ਚ ਪੇਟ ਸਾਫ਼ ਹੋ ਜਾਂਦਾ। ਉਸ ਵੇਲੇ ਵੀ ਤੁਸੀਂ ਸੌਖਾ ਹੀ ਕੰਮ ਕਰਿਆ ਕਰੋ, ਭਾਵੇਂ ਟਾਇਲਟ ਕਰ ਰਹੇ ਹੋ, ਲੈਟਰਿਨ ਆ ਵੀ ਗਈ ਹੈ, ਫਿਰ ਵੀ ਬਰੀਥ ਇਨ ਬਰੀਥ ਆਊਟ ਕਰਿਆ ਕਰੋ, ਉਹਦੇ ਨਾਲ ਵੀ ਜਿਹੜਾ ਰਹਿੰਦਾ ਖੁੰਦਾ ਟਾਇਲਟ ਸਾਫ਼ ਹੋ ਜਾਂਦਾ। ਨਹੀਂ ਤਾਂ ਸੁੱਤੇ ਉੱਠ ਕੇ ਪਾਣੀ ਪੀ ਲਿਆ ਕਰੋ। ਔਰ ਮੈਂ ਹਮੇਸ਼ਾ ਹੀ ਦੱਸਿਆ ਵੀ ਪਾਣੀ ਪੀਓ ਤੇ ਗਰਮ ਪੀਓ, ਦਿਨ 'ਚ ਭਾਵੇਂ ਦਸ ਵਾਰੀ ਪੀਓ, ਕੋਸਾ ਪਾਣੀ ਪੀਓ, ਖਾਣਾ ਤੋਂ ਅੱਧਾ ਘੰਟਾ ਪਹਿਲਾਂ ਪੀਓ, ਫਰੂਟ ਖਾਣੇ ਦੇ ਨਾਲ ਨਾ ਖਾਓ, ਅੱਧੇ ਘੰਟੇ ਦਾ ਗੈਪ ਰੱਖੋ। ਪ੍ਰੋਸਟੇਟ ਦੀ ਪ੍ਰੋਬਲਮ ਆ ਗਈ ਤੇ ਨੀਂਦ ਡਿਸਟਰਬ ਬਾਰ-ਬਾਰ ਹੁੰਦੀ ਹੈ, ਕਿਉਂਕਿ ਤੁਸੀਂ ਜਿੰਨੀ ਵਾਰੀ ਰਾਤੀ ਉੱਠਦੇ ਹੋ, ਪਿਸ਼ਾਬ ਕਰਦੇ ਹੋ, ਪਿਸ਼ਾਬ ਆ ਵੀ ਜਾਂਦਾ ਪਰ ਬਲੈਡਰ ਖਾਲੀ ਨਹੀਂ ਹੁੰਦਾ। ਕਾਰਨ ਪ੍ਰੋਸਟੇਟ ਗਲੈਂਡ, ਕਾਰਨ ਗਦੂਦਾਂ, ਕਾਰਨ ਗਦੂਦਾਂ ਦੀ ਸੋਜਸ਼। ਕਿਉਂ ਨਲਾਂ ਤੇ ਭਾਰ ਪੈਣ ਲੱਗ ਜਾਂਦਾ, ਉਹਦੇ ਕਰਕੇ ਤੁਹਾਡਾ ਫਿਰ ਸੈਕਸ ਕਰਨ ਤੇ ਦਿਲ ਨਹੀਂ ਕਰਦਾ ਜਾਂ ਸੈਕਸ ਦੀ ਪਾਵਰ ਘਟ ਜਾਂਦੀ ਹੈ, ਕਿਉਂਕਿ ਪ੍ਰੋਸਟੇਟ ਦੀ ਹਾਈਪਰਟ੍ਰੋਫੀ ਨਾਲ ਨਾਮਰਦਾਨਗੀ ਆਉਂਦੀ ਹੈ। So one of the reasons for impotencies is prostatitis as well. ਜਦ ਕਿ ਤੁਹਾਨੂੰ ਸਟਾਰਟ 'ਚ ਕਿਹਾ ਸੀ ਜਾਂ ਇੰਨੇ ਪੱਚੀ ਤੀਹ ਸਾਲ ਤੋਂ ਦੇਖਦੇ ਆ ਰਹੇ ਹੋ ਕਿ ਸਾਡੀ ਮਰਦਾਨਾ ਤਾਕਤ ਦੀ ਦਵਾਈ ਜ਼ਿਆਦਾ ਜਾਂਦੀ। ਭਾਵੇਂ ਤੁਹਾਨੂੰ ਵੀਰੇ ਦੀ ਕਮਜ਼ੋਰੀ ਹੈ, ਵੀਰੇ ਪਤਲਾ ਹੈ, ਪਿਸ਼ਾਬ ਦੇ ਨਾਲ ਹੀ ਨਿਕਲ ਜਾਂਦਾ, ਧਾਂਤ ਹੈ, ਟਾਈਮ ਨਹੀਂ ਲੱਗਦਾ, ਇਰੈਕਟਾਈਲ ਪ੍ਰੋਬਲਮ ਹੈ, ਸਟੈਂਡਿੰਗ ਪ੍ਰੋਬਲਮ ਜਿਹਨੂੰ ਕਹਿੰਦੇ ਆ, ਪ੍ਰੀਮੈਚੁਰ ਇਜੈਕੂਲੇਸ਼ਨ ਜਿਹਨੂੰ ਕਹਿੰਦੇ, ਟਾਈਮ ਦੀ ਪ੍ਰੋਬਲਮ ਹੈ, ਔਲਾਦ ਨਹੀਂ ਹੁੰਦੀ, ਟੈਸਟੋਸਟੀਰੋਨ ਲੈਵਲ ਘੱਟ ਹੈ, ਪ੍ਰੋਸਟੇਟ ਦੀ ਪ੍ਰੋਬਲਮ ਹੈ, ਇਹ ਤੋਂ ਇਲਾਵਾ ਸ਼ੂਗਰ ਦੀ ਹੈ, ਮੋਟਾਪੇ ਦੀ ਹੈ, ਓਵਰਵੇਟ ਦੀ ਹੈ, ਓਬੈਸਿਟੀ ਦੀ ਹੈ। ਮੇਰੇ ਨੰਬਰ ਸਕਰੀਨ ਤੇ ਲਗਾਤਾਰ ਫਲੈਸ਼ ਕਰਦੇ ਰਹੇ ਆ, ਤੁਸੀਂ ਸਿਰਫ ਕਾਲ ਕਰੋ ਮੇਰੇ ਨਾਲ, ਇੰਗਲਿਸ਼, ਪੰਜਾਬੀ, ਹਿੰਦੀ 'ਚ ਜਿੱਦਾਂ ਮਰਜ਼ੀ ਗੱਲ ਕਰੋ। ਕਾਲ ਕਰਕੇ ਮੈਸੇਜ ਛੱਡ ਦਿਆ ਕਰੋ। ਕਿਸੇ ਵੇਲੇ ਹੁੰਦਾ ਕਿ ਤੁਸੀਂ ਫੋਨ ਨੰਬਰ ਵੀ ਛੱਡਣਾ ਭੁੱਲ ਜਾਂਦੇ ਹੋ, ਕਿਉਂਕਿ ਐਟ ਏ ਟਾਈਮ ਜੇ ਕਈ ਫੋਨ ਆਉਣ, ਕਈ ਵਾਰੀ ਫੋਨ ਨਹੀਂ ਮਿਲਦਾ। ਇਹ ਹੀ ਨੰਬਰ ਮੇਰਾ WhatsApp ਤੇ ਹੈ। ਦੋਨੇ ਨੰਬਰ ਤੁਸੀਂ ਜਿਹੜੇ ਮਰਜ਼ੀ ਨੰਬਰ ਤੇ ਕਾਲ ਕਰੋ। ਸੈਲੂਲਰ ਫੋਨ ਜਿਹੜਾ ਨੰਬਰ ਹੈ seven one eight two one six five one three seven ਮੇਰੇ ਕੋਲ ਹੁੰਦਾ ਹਰ ਵੇਲੇ। seven one eight eight four nine five eight five nine ਜਿਹੜਾ ਲੈਂਡਲਾਈਨ ਨੰਬਰ ਹੈ, ਆਫਿਸ ਦਾ ਨੰਬਰ ਹੈ। ਕਿਸੇ ਵੀ ਨੰਬਰ ਤੇ ਕਾਲ ਕਰੋ। ਲੈਂਡਲਾਈਨ ਤੇ ਤੁਹਾਡਾ ਮੈਸੇਜ ਨਹੀਂ ਮਿਲਣਾ, ਮੈਸੇਜ ਇਹ ਸੈੱਲ ਫੋਨ ਤੇ ਛੱਡੋਗੇ ਤੇ ਮਿਲੇਗਾ। ਮੈਸੇਜ ਕਰੋ, ਈਮੇਲ ਕਰੋ, ਜਿਸ ਤਰ੍ਹਾਂ ਮਰਜ਼ੀ। ਪਰ ਅਮਰੀਕਾ ਦੀ ਹਰ ਸਟੇਟ ਦੇ ਵਿੱਚ ਦਵਾਈ ਦੇਖੋ three to five days 'ਚ, ਕੈਨੇਡਾ seven to fourteen days ਅਸੀਂ ਕਹਿਣਾ ਹੁੰਦਾ, ਹਫਤਾ ਦੋ ਹਫਤੇ ਮਿਲ, ਫਿਰ ਵੀ ਜੇ ਸੋਮਵਾਰ ਨਿਕਲੇ ਤੇ ਹਫਤੇ 'ਚ ਮਿਲ ਜਾਂਦੀ ਹੈ। ਇਸੇ ਤਰ੍ਹਾਂ ਹੀ ਇੰਗਲੈਂਡ ਵੀ ਜਲਦੀ ਮਿਲ ਜਾਂਦੀ ਹੈ। ਦੂਸਰੇ ਕੰਟਰੀਜ਼ ਹਫਤਾ ਦੋ ਹਫਤੇ ਘੱਟ ਤੋਂ ਘੱਟ ਅਸੀਂ ਕਹਿਣਾ ਹੀ ਹੈ। ਜਰਮਨ ਵਗੈਰਾ ਜਾਂ ਆਪਣਾ ਆਸਟ੍ਰੇਲੀਆ, ਨਿਊਜ਼ੀਲੈਂਡ, ਇਹਨਾਂ ਮੁਲਕਾਂ 'ਚ ਕਈ ਵਾਰੀ ਜ਼ਿਆਦਾ ਟਾਈਮ ਲੱਗ ਜਾਂਦਾ। ਟਾਈਮ ਐਕਚੁਅਲੀ ਲੱਗਦਾ ਕਸਟਮ 'ਚ। ਸਾਡੇ ਕੋਲੋਂ ਦਵਾਈ ਸਰਵਿਸ, ਮੇਰੀ service fastest in the world. ਹਾਂ, ਦੂਸਰੀ ਗੱਲ ਹੈ ਵੀ ਸ਼ੂਗਰ ਕੰਟਰੋਲ ਆਪਣੀ ਰੱਖੋ। ਬਹੁਤ ਜ਼ਿਆਦਾ ਲੋਕਾਂ ਦੇ ਸ਼ੂਗਰ ਵਧਿਆ। ਵਾਲ ਝੜਨ ਦੀ ਦਵਾਈ ਮੇਰੀ ਬਹੁਤ ਸਸਤੀ ਹੋ ਗਈ ਹੁਣ ਅੱਗੇ ਨਵੀਂ, ਉਹ ਵੀ ਮੈਂ ਦੱਸਿਆ ਸੀ ਪਿੱਛੇ ਜੇ ਵੀ ਇਕੱਤੀ ਦਸੰਬਰ ਤੱਕ ਕਰਾਂਗੇ, ਪਰ ਇੱਕ ਸਪਲਾਈ ਮੇਰੇ ਕੋਲ ਹੋਰ ਹਜੇ ਰਹਿ ਗਈ ਆ ਜਿਹੜੀ ਸ਼ਾਇਦ ਉਹ ਚੱਲ ਜਾਏ, ਕਿਉਂਕਿ ਉਹ ਸਸਤੀ ਆ। ਕਈ ਵਾਰੀ ਇਹ ਚੀਜ਼ਾਂ ਸਾਨੂੰ ਮਿਲਦੀਆਂ ਨਹੀਂ। ਵਾਲ ਝੜਨ ਦਾ ਸ਼ਰਤੀ ਇਲਾਜ, ਜਿੰਨੇ ਮਰਜ਼ੀ ਵਾਲ ਝੜਦੇ ਹੋਣ, ਜਿੰਨੀ ਮਰਜ਼ੀ ਗੰਜ ਪੈਂਦੀ ਹੋਵੇ, ਉਹਦੇ ਕਰਕੇ ਸਾਡੇ ਕੋਲ ਤੇਲ, ਸ਼ੈਂਪੂ, ਕੰਡੀਸ਼ਨਰ, ਪਰ ਜ਼ਿਆਦਾ ਦਵਾਈ ਖਾਣ ਵਾਲੀ ਹੈ ਜਿੰਨੇ ਫਰਕ ਪੈਣਾ ਖਾਣ ਵਾਲੀ ਦਵਾਈ ਨਾਲ। ਹੁਣ ਅੱਜ ਕੱਲ੍ਹ ਫਲੂ ਫੇਰ ਚੱਲ ਗਿਆ ਜੇ, ਫਲੂ ਦਾ ਧਿਆਨ ਰੱਖੋ, ਫਲੂ ਤੋਂ ਬਚਣਾ ਜੇ ਦੇਸੀ ਦਵਾਈ, ਕਿਉਂਕਿ ਇਹਦੇ ਨਾਲ ਤੁਹਾਡਾ ਇਮਿਊਨ ਸਿਸਟਮ ਸਟਰੋਂਗ ਹੋ ਜਾਂਦਾ। ਜਰਾ ਕੁ ਗਲੇ 'ਚ ਖਰਾਸ਼ ਹੋਵੇ, ਜਰਾ ਕੁ ਨਿੱਛਾਂ ਆਉਣ ਲੱਗੀਆਂ, ਨੱਕ ਪਾਣੀ ਵਗਣ ਲੱਗ ਜੇ ਤੇ ਧਿਆਨ ਕਰੋ। ਉਹੀ ਫਿਰ ਪ੍ਰੀਕਾਸ਼ਨਸ ਜਿਹੜੀਆਂ ਪਹਿਲਾਂ ਇੰਨੇ ਸਾਲਾਂ ਤੋਂ ਚੱਲਦੀਆਂ ਆ ਰਹੀਆਂ। ਹਲਦੀ ਜ਼ਰੂਰ ਖਾਇਆ ਕਰੋ, ਕਿਸੇ ਫਾਰਮ ਦੇ ਵਿੱਚ ਵੀ ਖਾਓ, ਜਿਹੜੀ ਜੜ ਵਾਲੀ ਹਲਦੀ ਹੁੰਦੀ ਹੈ, ਗੰਢਾਂ ਵਾਲੀ, ਉਹ ਅਸਲੀ ਪਿਓਰ ਹਲਦੀ ਹੁੰਦੀ ਹੈ। ਪਿਆਰੇ ਦਰਸ਼ਕੋ, ਅੱਜ ਦਾ ਟੌਪਿਕ ਸੀ ਪ੍ਰੋਸਟੇਟ ਗਲੈਂਡ, ਪਰ you are most welcome to give me a call for any of the problem you are going through. Doesn't matter you are having rheumatoid arthritis, gouty arthritis, obesity, overweight, cholesterol, hypercholesteremia, hypertension, hyperglycosuria. ਅੱਛਾ, ਭਾਵੇਂ ਸ਼ੂਗਰ ਹੈ, ਬੀਪੀ ਵਧਿਆ ਜਾਂ ਘਟਿਆ, ਸ਼ੂਗਰ ਵਧੀ ਹੈ ਜਾਂ ਘਟੀ ਹੈ, ਟਾਈਪ ਵਨ ਹੈ ਜਾਂ ਟਾਈਪ ਟੂ ਹੈ, ਔਰ ਕੋਲੇਸਟ੍ਰੋਲ ਦੀ ਦਵਾਈ ਬੜੀ ਸ਼ਰਤੀਆ। ਤੁਹਾਨੂੰ ਲਿਪੀਟੋਰ, ਜ਼ੋਕੋਰ, ਕ੍ਰਿਸਟੋਰ, ਫੈਬਰੋਫਾਈਨੋਫਾਈਬਰੇਟ ਸਾਰੀ ਉਮਰ ਖਾਣ ਦੀ ਲੋੜ ਨਹੀਂ, ਕਿਉਂਕਿ ਇਹਨਾਂ ਦਵਾਈਆਂ ਦੇ ਕਿੰਨੇ ਕੁ ਸਾਈਡ ਇਫੈਕਟ ਹੈ, ਤੁਸੀਂ ਹੈਰਾਨ ਹੋਵੋਗੇ ਕਿ ਐਕਚੁਅਲੀ ਇਹ ਬੈਨ ਹੋ ਗਈਆਂ, ਪਰ ਡਾਕਟਰਸ ਨੂੰ ਆਪਣੀ ਜਗ੍ਹਾ ਲਿਖਣੀਆਂ ਪੈਂਦੀਆਂ ਤਾਂ ਕਿ ਤੁਹਾਨੂੰ ਰਿਜ਼ਲਟ ਦਿਖਾਉਣਾ ਹੁੰਦਾ। ਉਹ ਫਿਰ ਇਹ ਆ ਵੀ ਖਾ ਕੇ ਰਿਜ਼ਲਟ ਮਿਲ ਜਾਂਦਾ ਉਸ ਵੇਲੇ, ਲੇਕਿਨ ਉਹਦੇ ਨਾਲ ਕਿੰਨੀ ਦੁਨੀਆ ਨੂੰ ਇੱਕ ਅੱਧੀ ਗੋਲੀ ਖਾਧੀ ਨਹੀਂ ਤੇ ਸਾਰਾ ਸਰੀਰ ਦੁਖਣ ਲੱਗ ਗਿਆ। ਐਲੋਪੈਥੀ ਦੀ ਕੋਲੇਸਟ੍ਰੋਲ ਦੀ ਦਵਾਈ ਨਾਲ ਦਰਦਾਂ ਸ਼ੁਰੂ, ਦੇਸੀ ਦਵਾਈ ਕੋਲੇਸਟ੍ਰੋਲ ਦੀ ਨਾਲ ਦਰਦਾਂ ਵੀ ਠੀਕ। This is good thing about Ayurveda. ਇਸੇ ਕਰਕੇ ਪਿਆਰੇ ਦਰਸ਼ਕੋ, ਤੁਸੀਂ ਮੇਰਾ ਸ਼ੋਅ ਰਿਕਾਰਡ ਕਰਦੇ ਹੋ, ਸ਼ੇਅਰ ਕਰਦੇ ਹੋ, ਤੁਹਾਡਾ thank you. ਮੇਰਾ ਸ਼ੋਅ ਲਗਾਤਾਰ ਦੇਖਦੇ ਹੋ, ਉਹਦੇ ਲਈ ਵੀ thank you. ਜਿੰਨੀ ਦੁਨੀਆ ਦਵਾਈ ਮੰਗਾਈ ਉਹਨਾਂ ਦਾ ਵੀ thank you, ਜਿਨ੍ਹਾਂ ਨੇ ਅੱਗੇ ਸ਼ੇਅਰ ਕੀਤਾ ਉਹਨਾਂ ਦਾ ਵੀ thank you, ਜਿਹੜੇ ਕੇਸਿਸ ਰੈਫਰ ਕਰ ਰਹੇ ਉਹਨਾਂ ਦਾ ਵੀ thank you. ਘਰ ਬੈਠੇ ਦਵਾਈ ਤੁਹਾਨੂੰ ਮਿਲਦੀ ਹੈ, ਫੋਨ ਤੇ ਡਾਇਗਨੋਸ, ਫੋਨ ਤੇ ਟਰੀਟਮੈਂਟ ਔਰ ਫੋਨ ਤੇ ਸਲਾਹ। ਮੁਫਤ ਕੰਸਲਟੇਸ਼ਨ ਲਈ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ, ਫ੍ਰੀ ਕੰਸਲਟੇਸ਼ਨ ਲਈ। ਪਰ ਜਦੋਂ ਟੀਵੀ ਤੇ ਦੇਖ ਰਹੇ ਹੋ ਜਾਂ ਸ਼ੋਅ ਦੇਖ ਰਹੇ ਹੋ, ਪਹਿਲਾਂ ਦੇਖ ਲਿਆ ਕਰੋ, ਸੁਣ ਲਿਆ ਕਰੋ, ਫ੍ਰੀ ਹੋ ਕੇ ਕਾਲ ਕਾਲ ਉਦੋਂ ਕਰੋ ਜਦੋਂ ਤੁਸੀਂ ਦਵਾਈ ਮੰਗਾਣੀ ਹੈ। ਇਹ ਨਹੀਂ ਕਿ ਅੱਧਾ ਘੰਟਾ ਲਾ ਕੇ ਫਿਰ ਕਹੋ ਜੀ ਮੈਂ ਸੋਚਾਂਗਾ, ਤੇ ਉਹਦੇ 'ਚ ਫਿਰ ਮੇਰਾ ਵੀ ਟਾਈਮ ਵੇਸਟ ਹੈ ਤੇ ਤੁਹਾਡਾ ਵੀ ਟਾਈਮ ਵੇਸਟ। ਉਹਦੇ 'ਚ ਮੇਰੀ ਰਿਕੁਐਸਟ ਇਹੀ ਹੈ ਕਿ ਜੇ ਪ੍ਰੋਬਲਮ ਹੈ ਤੇ ਕਾਲ ਕਰੋ। ਜੇ ਲੰਬੇ ਅਰਸੇ ਤੋਂ ਦਵਾਈ ਖਾ ਰਹੇ ਹੋ, ਆਰਾਮ ਨਹੀਂ ਕੋਈ ਮਿਲ ਰਿਹਾ ਅੰਗਰੇਜ਼ੀ ਜਾਂ ਸਾਈਡ ਇਫੈਕਟ ਹੈ, ਫਿਰ ਕਾਲ ਕਰੋ। ਬਿਮਾਰੀ ਕੋਈ ਹੋਵੇ, ਉਮਰ ਦਾ ਤਕਾਜ਼ਾ ਹੈ, ਉਮਰ ਦੇ ਨਾਲ ਨਾਮਰਦਾਨਗੀ ਘਟਦੀ ਹੈ। ਦੇਖੋ, ਉਮਰ ਨਾਲ ਫਰਕ ਪੈਂਦਾ ਹੀ ਹੈ। ਪੰਜਾਹ ਸਾਲ ਤੋਂ ਬਾਅਦ ਸੈਕਸ ਕਮਜ਼ੋਰ ਹੋਣਾ ਸ਼ੁਰੂ ਹੋ ਜਾਂਦਾ।
ਹਰ ਨੂੰ ਫਰਕ ਪੈਂਦਾ ਹੈ। ਇਹ ਨੈਚੁਰਲ ਹੈ, ਇਹ ਕੁਦਰਤੀ ਹੈ। ਜਿੱਦਾਂ ਲੇਡੀਜ਼ ਮੀਨੋਪਾਜ਼ ਹੁੰਦਾ, ਆਦਮੀਆਂ 'ਚ ਵੀ ਐਂਡਰੋਪਾਜ਼ ਹੋ ਜਾਂਦਾ। ਪਰ ਪ੍ਰੋਬਲਮ ਇਹ ਹੈ ਕਿ ਯੰਗ ਯੰਗ ਮੁੰਡਿਆਂ ਦਾ ਇਹ ਹਾਲ ਹੋ ਚੁੱਕਾ, ਜਿਹੜਾ ਬੁਢਾਪੇ 'ਚ ਵੀ ਨਹੀਂ ਹੁੰਦਾ। ਕਮਜ਼ੋਰੀ ਮਰਦਾਨਾ ਨੂੰ ਆਪਣੀਆਂ ਗਲਤੀਆਂ ਨਾਲ, ਭਾਵੇਂ ਸਮਝੋ ਤੁਸੀਂ ਕੰਸਟਰਕਸ਼ਨ ਦਾ ਕੰਮ ਕਰਦੇ ਹੋ ਜਾਂ ਡਰਾਈਵਿੰਗ ਕਰਦੇ ਹੋ ਜਾਂ ਟਰੱਕ ਡਰਾਈਵ ਕਰ ਰਹੇ ਹੋ, ਪਰ ਐਸੀ ਕੋਈ ਗੱਲ ਨਹੀਂ ਕਿ ਠੀਕ ਹੈ ਵੀ ਡਰਾਈਵਿੰਗ ਬਹੁਤ ਜ਼ਿਆਦਾ ਲੌਂਗ ਸਿਟਿੰਗ ਨਾਲ ਥੋੜ੍ਹਾ ਫਰਕ ਪੈਂਦਾ, ਉਹਦੇ 'ਚ ਤੁਹਾਡੀ ਐਕਸਰਸਾਈਜ਼ ਕੰਮ ਆਉਣੀ ਹੈ। ਵੇਟ ਨਾ ਵਧਣ ਦਿਓ, ਖੁਰਾਕ ਅੱਛੀ ਖਾਓ। ਸੋ ਪਿਆਰੇ ਦਰਸ਼ਕੋ, ਜੇ ਸਪੋਜ਼ ਕਰੋ ਵੀ ਵੇਟ ਜ਼ਿਆਦਾ ਹੈ, ਓਬੈਸਿਟੀ ਹੈ, ਮੋਟਾਪਾ ਹੈ, ਤੇ ਉਹਦੇ ਤੋਂ ਬਾਅਦ ਨਾਲ ਸਪੋਜ਼ ਕਰੋ ਕਬਜ਼ ਹੈ, ਕੋਲੈਸਟਰੋਲ ਹੈ, ਬਲੱਡ ਪ੍ਰੈਸ਼ਰ ਹੈ, ਸ਼ੂਗਰ ਹੈ, ਹਾਰਟ ਅਟੈਕ ਦੀ ਪ੍ਰੋਬਲਮ ਹੈ, ਤੇ ਮੇਰਾ ਐਡਵਾਈਸ ਹੈ ਕਿ ਸਭ ਤੋਂ ਪਹਿਲਾਂ ਤੇ ਕੋਸ਼ਿਸ਼ ਕਰੋ ਵੇਟ ਘਟਾਓ। ਇਸ ਕਰਕੇ ਦੱਸਦਾ ਕਿ ਵੇਟ ਘਟਾਉਣ ਨਾਲ ਹੀ ਪੰਜਾਹ ਪਰਸੈਂਟ ਆਰਥਰਾਈਟਸ ਆਟੋਮੈਟਿਕਲੀ ਠੀਕ ਹੋ ਜਾਂਦੀ ਹੈ। ਅੱਧਾ ਵੇਟ ਘਟਾਉਣ ਨਾਲ ਠੀਕ ਹੋ ਜਾਂਦਾ। ਦਾਰੂ ਪੀਓ, ਪੀਣੀ ਹੈ ਤੇ ਪਰ ਇੱਕ ਜਾਂ ਦੋ ਪੈਗ ਤੋਂ ਜ਼ਿਆਦਾ ਨਾ ਪੀਓ, ਨੀਟ ਨਾ ਪੀਓ, ਕਾਕਟੇਲ ਨਾ ਪੀਓ ਤੇ ਸਲੋ ਪੀਓ ਤੇ ਨਾਲ ਖੁਰਾਕ ਖਾਓ। ਖੁਰਾਕ ਜ਼ਰੂਰ ਖਾਓ। ਕਈ ਲੋਕ ਇਹ ਆ ਵੀ ਲਿਮਟ ਕੋਈ ਨਹੀਂ ਔਰ ਇੰਨੇ ਇੰਨੇ ਸਾਲ ਹੋ ਗਏ ਆ ਸਵੇਰੇ ਸ਼ਾਮ ਪੀਣੀ, ਉਹ ਜਿਹੜੀ excess of everything is bad. ਉਸ ਤੋਂ ਬਾਅਦ ਪ੍ਰੋਬਲਮ ਆ ਜਾਂਦੀ, ਜਿਗਰ ਖਰਾਬ ਹੋ ਜਾਂਦਾ। ਕਿੰਨੇ ਐਪੀਸੋਡ ਸਾਡੇ ਪਿੱਛੇ ਆਏ ਆ ਲਿਵਰ ਦੀ ਟੌਕਸਿਸਿਟੀ ਬਾਰੇ, ਲਿਵਰ ਡਿਟੌਕਸ ਬਾਰੇ, ਔਰ ਬਹੁਤੀ ਪ੍ਰੋਬਲਮ ਆਈ ਜਿਨ੍ਹਾਂ ਨੂੰ ਸਰੋਸਿਸ ਆਫ ਲਿਵਰ ਹੈ ਜਾਂ ਕੈਂਸਰ, ਲਿਵਰ ਦੇ ਕੈਂਸਰ ਦਾ ਇਲਾਜ। ਅੱਜ ਆਪਾਂ ਗੱਲ ਕੀਤੀ ਪ੍ਰੋਸਟੇਟ ਕੈਂਸਰ, ਲਿਵਰ ਕੈਂਸਰ ਜਿਹਨੂੰ ਕਹਿੰਦੇ ਸਰੋਸਿਸ ਆਫ ਲਿਵਰ, ਅਸੀਂ ਉਹਦਾ ਇਲਾਜ ਕਰਦੇ ਹਾਂ। ਕੋਈ ਲੋੜ ਨਹੀਂ ਪੇਟ ਚੋਂ ਪਾਣੀ ਕਢਾਉਣ ਨਹੀਂ ਪੈਂਦਾ। ਜੇ ਲਿਵਰ ਕੈਂਸਰ ਹੋ ਗਿਆ, ਡੈਥ ਹੋ ਜਾਂਦੀ ਜੇ, ਯਾਦ ਰੱਖਣਾ। ਪ੍ਰੋਸਟੇਟ ਕੈਂਸਰ ਹੋਵੇ, ਡੈਥ ਹੋ ਜਾਂਦੀ ਜੇ। ਬ੍ਰੈਸਟ ਕੈਂਸਰ ਹੋਵੇ, ਡੈਥ ਹੋ ਜਾਂਦੀ। ਕੈਂਸਰ ਇੱਕ ਨਾਮ ਹੀ ਐਸਾ, ਕਿਉਂਕਿ ਦੋ ਤਰ੍ਹਾਂ ਦਾ ਹੁੰਦਾ, ਇੱਕ ਬਿਨਾਈਨ, ਇੱਕ ਟਿਊਮਰ। ਅੱਜ ਦਾ ਟੌਪਿਕ ਜਿਹੜਾ ਆਪਾਂ ਗੱਲ ਕੀਤੀ ਸਟਾਰਟ 'ਚ ਹੀ ਜਦੋਂ ਮੈਂ ਦੱਸਿਆ, ਮੈਂ ਦੱਸਣਾ ਭੁੱਲ ਗਿਆ ਕਿ ਇਹ ਚੀਜ਼ ਉਦੋਂ ਖਤਰਨਾਕ ਹੁੰਦੀ ਜਦੋਂ ਪ੍ਰੋਸਟੇਟ ਦਾ ਟਿਊਮਰ ਬਣ ਜਾਏ। ਪਹਿਲਾਂ ਤਾਂ ਗਰੋਥ ਹੋਣੀ, ਓਵਰ ਗਰੋਥ ਹੋਣੀ, ਇੱਕ ਸੈਕਸ ਦੇ ਵਿੱਚ ਜਾਣਾ, ਫਿਰ ਜਦੋਂ ਟਿਊਮਰ ਬਣ ਜਾਏ ਤੇ ਕੈਂਸਰ ਦੇ ਚਾਂਸਸ ਹੋ ਜਾਂਦੇ। ਇਹ ਤੋਂ ਪਹਿਲਾਂ ਕਿ ਇਹ ਸਟੇਜ ਆਵੇ, ਜਦੋਂ ਹੀ ਤੁਹਾਨੂੰ ਇਹ ਲੱਛਣ ਸ਼ੁਰੂ ਹੋ ਜਾਣ ਵੀ ਪਿਸ਼ਾਬ ਬਾਰ-ਬਾਰ ਆਉਂਦਾ, ਮਸਾਨਾ ਖਾਲੀ ਨਹੀਂ ਹੋ ਰਿਹਾ, ਰੁਕਾਵਟ ਹੋ ਰਹੀ ਹੈ, ਤੇ ਤੁਸੀਂ ਜਲਦੀ ਅਪਰੋਚ ਕਰੋ, ਕਾਲ ਕਰੋ, ਤਾਂ ਕਿ ਫਿਰ ਬਹੁਤ ਹੀ ਲੰਬੇ ਸਮੇਂ ਤੱਕ ਦਵਾਈ ਨਾ ਖਾਣੀ ਪਵੇ, ਤੁਹਾਨੂੰ ਥੋੜ੍ਹੀ ਦਵਾਈ ਨਾਲ ਆਰਾਮ ਆ ਜਾਏਗਾ। ਫਿਰ ਨਾਲ ਮੈਂ ਬਾਰ-ਬਾਰ ਕਹਿ ਰਿਹਾ ਕਿ ਸਾਡੀ ਦੇਸੀ ਦਵਾਈ ਪ੍ਰੋਸਟੇਟ ਨਾਲ ਮਰਦਾਨਾ ਤਾਕਤ ਲਈ ਫਾਇਦਾ। ਮੇਰਾ ਖਿਆਲ ਟਾਈਮ ਇਜਾਜ਼ਤ ਨਹੀਂ ਦੇ ਰਿਹਾ। ਤੁਹਾਡੇ ਸਾਰਿਆਂ ਦਾ ਦੇਖਣ ਤੇ ਸੁਣਨ ਵਾਲੇ ਦਾ thank you ਕਰਦਾ। ਤੁਹਾਡਾ ਆਪਣਾ ਡਾਕਟਰ ਕੁਮਾਰ, thank you.